ਇਸ ਵੀਡੀਓ ਨੂੰ ਦੇਖ ਕੇ ਹਰ ਕਿਸੇ ਦੇ ਹੋਸ਼ ਉੱਡਣ ਵਾਲੇ ਨੇ। ਗੁਰੂ ਘਰ 'ਚ ਇੱਕ ਗਿਰੋਹ ਨੇ ਸੋਨੇ ਦੀ ਚੂੜੀ ਚੋਰੀ ਕਰਨ ਦੇ ਲਈ ਕਿਸ ਤਰੀਕੇ ਨਾਲ ਇਸ ਬੀਬੀ ਨੂੰ ਘੇਰਾ ਪਾਇਆ। ਤੁਸੀਂ ਸਭ ਤੋਂ ਪਹਿਲਾਂ ਇਸ ਔਰਤ ਨੂੰ ਦੇਖ ਰਹੇ ਹੋਵੋਗੇ। ਇਹ ਔਰਤ ਆਉਂਦੀ ਹੈ ਔਰ ਅੱਗੇ ਆ ਕੇ ਸਭ ਤੋਂ ਪਹਿਲਾਂ ਇਸ ਬੀਬੀ ਦੇ ਹੱਥਾਂ 'ਚ ਸੋਨੇ ਦੀ ਚੂੜੀ ਦੇਖਦੀ ਹੈ, ਫਿਰ ਆਪਣੇ ਸਾਥੀਆਂ ਨੂੰ, ਆਪਣੇ ਗਿਰੋਹ ਨੂੰ ਦੱਸਦੀ ਹੈ ਕਿ ਸਾਨੂੰ ਹੁਣ ਸ਼ਿਕਾਰ ਮਿਲ ਗਿਆ ਹੈ ਇੱਕ ਤਰੀਕੇ ਦਾ। ਔਰ ਉਸ ਤੋਂ ਬਾਅਦ ਇਹ ਗਿਰੋਹ ਪੂਰਾ ਘੇਰਾ ਪਾ ਲੈਂਦਾ ਹੈ ਇਸ ਬੀਬੀ ਨੂੰ, ਬੈਗ ਦੇ ਉੱਤੇ ਬੈਗ ਰੱਖਦਾ ਹੈ। ਹੁਣ ਤੁਸੀਂ ਅੱਗੇ ਇਹਨਾਂ ਦੀ ਕਰਤੂਤ ਦੇਖਿਓ, ਬੇਸ਼ਰਮੀ ਦੀਆਂ ਸਾਰੀਆਂ ਹੱਦਾਂ ਪਾਰ ਇਹਨਾਂ ਨੇ ਕੀਤੀਆਂ ਨੇ। CCTV ਤਸਵੀਰ ਤੁਸੀਂ ਦੇਖੋ ਕਿਸ ਤਰੀਕੇ ਦੇ ਨਾਲ ਹੁਣ ਇਹਨਾਂ ਨੇ ਉਸ ਬੀਬੀ ਨੂੰ ਘੇਰਾ ਪਾ ਲਿਆ ਹੈ ਔਰ ਘੇਰਾ ਪਾ ਕੇ ਇੰਨਾ ਹੀ ਨਹੀਂ, ਪੂਰੀ ਤਰ੍ਹਾਂ ਦਬਾਅ ਬਣਾ ਲਿਆ ਔਰ ਉਸ ਬੀਬੀ ਨੂੰ ਮਹਿਸੂਸ ਵੀ ਹੋ ਰਿਹਾ ਕਿ ਮੇਰੇ ਨਾਲ ਕੁਝ ਗਲਤ ਹੋ ਰਿਹਾ। ਬੈਗ ਦੇ ਉੱਤੇ ਬੈਗ ਰੱਖਿਆ ਗਿਆ ਔਰ ਫਿਰ ਹੱਥ ਤੋਂ ਸੋਨੇ ਦੀ ਚੂੜੀ ਲਾਹ ਲਈ ਗਈ, ਧੱਕੇ ਦੇ ਨਾਲ ਸੋਨੇ ਦੀ ਚੂੜੀ ਲਾਹ ਲਈ ਗਈ ਔਰ ਮੌਕੇ ਤੇ ਫਰਾਰ ਹੋ ਜਾਂਦੀਆਂ ਨੇ। ਔਰ ਹਾਲਾਂਕਿ ਉਸ ਭੀੜ ਦੇ ਵਿੱਚ ਬੀਬੀ ਨੇ ਰੌਲਾ ਵੀ ਪਾਇਆ ਕਿ ਮੇਰੀ ਮੇਰੇ ਮੇਰੀ ਚੂੜੀ ਜੋ ਹੈ ਉਹ ਕਿਸੇ ਨੇ ਚੋਰੀ ਕਰ ਲਈ ਹੈ, ਪਰ ਇਹਨਾਂ ਨੇ ਉਸ ਚੂੜੀ ਦੀ ਹਵਾ ਤੱਕ ਨਹੀਂ ਆਣ ਦਿੱਤੀ, ਕਿੱਥੇ ਗਾਇਬ ਕਰ ਦਿੱਤੀ, ਕਿਵੇਂ ਪੂਰੇ ਗਰੋਹ ਨੇ ਇਹ ਚਾਲ ਚੱਲੀ। ਤੁਸੀਂ ਦੇਖ ਸਕਦੇ ਹੋ ਪਿਛਲੇ ਪਾਸੇ ਬਿਲਕੁਲ ਵੀ ਰਸ਼ ਨਹੀਂ ਹੈ, ਫਿਰ ਇਹਨਾਂ ਨੇ ਕਿਉਂ ਇਸ ਤਰੀਕੇ ਨਾਲ ਧੱਕਾ ਮੁੱਕੀ ਕਰਕੇ ਰਸ਼ ਪਹਿਲੇ ਪੈਦਾ ਕੀਤਾ, ਫਿਰ ਜਿਹੜੀ ਚੂੜੀ ਹੈ ਉਹ ਚੋਰੀ ਕਰ ਲਈ। ਤਾਂ ਇਹ ਪੂਰੀ ਵਾਰਦਾਤ CCTV ਦੇ ਵਿੱਚ ਕੈਦ ਹੋ ਗਈ ਹੈ। ਮੌਕੇ ਤੇ ਪੁਲਿਸ ਵੀ ਪਹੁੰਚੀ ਹੈ। ਹੁਣ ਪੁਲਿਸ ਇਸ ਗਿਰੋਹ ਦਾ ਪਰਦਾਫਾਸ਼ ਜਲਦ ਕਰੇਗੀ, ਪਰ ਹਾਲਾਤ ਤੁਸੀਂ ਦੇਖੋ ਕਿਸ ਤਰੀਕੇ ਦੇ ਨਾਲ ਅੱਜ ਕੱਲ ਘਟਨਾਵਾਂ ਵਾਪਰ ਰਹੀਆਂ ਨੇ ਔਰ ਇਸ ਹਾਲ ਨੂੰ ਦੇਖ ਕੇ ਇਸ ਗੁਰੂ ਘਰ ਦੇ ਅੰਦਰ ਸਾਰੀਆਂ ਜੋ ਮਰਿਆਦਾਵਾਂ ਨੂੰ ਢਾਲ ਲਾ ਕੇ ਇਹ ਬੀਬੀਆਂ ਅਜਿਹਾ ਕਰ ਰਹੀਆਂ ਨੇ ਔਰ ਬੇਸ਼ਰਮੀ ਦੀਆਂ ਸਾਰੀਆਂ ਹੱਦਾਂ ਪਾਰ ਕਰ ਰਹੀਆਂ ਨੇ, ਇਹ ਹੈਰਾਨ ਕਰ ਦੇਣ ਵਾਲੀ ਗੱਲ ਹੈ। ਤੁਸੀਂ ਇਹ ਦੇਖੋ, ਇਹ ਬਜ਼ੁਰਗ ਬਹੁਤ ਭਾਰੀ ਜੋ ਇਹ ਬੀਬੀ ਹੈ, ਇਹਨਾਂ ਦਾ ਪੂਰਾ ਗਰੋਹ ਹੈ। ਪਹਿਲਾਂ ਇਹ ਕੰਗਣ ਦੇਖਦੀ ਹੈ ਹੱਥ ਦੇ ਵਿੱਚ, ਫਿਰ ਆਪਣੇ ਸਾਥੀਆਂ ਨੂੰ ਆਵਾਜ਼ ਮਾਰਦੀ ਹੈ ਔਰ ਸਾਥੀ ਵੀ ਜੋ ਕੰਗਣ ਦੇਖ ਲੈਂਦੇ ਆ ਔਰ ਉਸ ਤੋਂ ਬਾਅਦ ਫਿਰ ਇਹਨਾਂ ਨੇ ਆਪਣਾ ਅਸਲੀ ਕੰਮ ਸ਼ੁਰੂ ਕਰ ਦਿੱਤਾ। ਹੈਰਾਨਗੀ ਦੀ ਗੱਲ ਹੈ ਕਿ ਤੁਸੀਂ ਇਸ ਤਰੀਕੇ ਨਾਲ ਇਹ ਕਰ ਰਹੇ ਹੋ, ਇਹ ਤਾਂ ਸੋਚ ਤੋਂ ਪਰੇ ਹੈ। ਪਰ ਫਿਲਹਾਲ ਹੁਣ ਇਸ ਪੂਰੇ ਮਾਮਲੇ ਨੂੰ ਲੈ ਕੇ ਪੁਲਿਸ ਕੀ ਕਾਰਵਾਈ ਕਰਦੀ ਹੈ, ਪੁਲਿਸ ਇਸ ਨੂੰ ਲੈ ਕੇ ਕੀ ਵੱਡੇ ਖੁਲਾਸੇ ਕਰੇਗੀ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ ਕਿ ਇਹ ਗਿਰੋਹ ਕਿੰਨਾ ਵੱਡਾ ਹੈ, ਕਦੋਂ ਤੋਂ ਕੰਮ ਕਰ ਰਿਹਾ ਹੈ। ਪਰ ਜੇਕਰ ਤੁਸੀਂ ਵੀ ਗੁਰੂ ਘਰ 'ਚ ਜਾਂ ਕਿਤੇ ਵੀ ਸਰਵਜਨਿਕ ਪਲੇਸਾਂ ਤੇ ਜਾਂਦੇ ਹੋ ਤਾਂ ਉੱਥੇ ਧਿਆਨ ਜ਼ਰੂਰ ਰੱਖੋ, ਇਹ ਗਿਰੋਹ ਤੁਹਾਨੂੰ ਵੀ ਕਿਸੇ ਵੇਲੇ ਵੀ ਨਿਸ਼ਾਨਾ ਬਣਾ ਸਕਦੇ ਨੇ। ਪੁਲਿਸ ਨੇ ਇਸ ਪੂਰੇ ਮਸਲੇ ਤੇ ਕੀ ਕਾਰਵਾਈ ਕੀਤੀ, ਤੁਹਾਨੂੰ ਉਹ ਵੀ ਸੁਣਾਉਂਦੇ ਹਾਂ।
ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋਈ ਆ, ਮੈਂ ਦੇਖੀ, ਉਹਦੇ ਵਿੱਚ ਇੱਕ ਲੇਡੀ ਮੱਥਾ ਟੇਕ ਰਹੇ ਅੰਦਰ, ਚਾਰ ਪੰਜ ਲੇਡੀਜ਼ ਉਹਨਾਂ ਨੂੰ ਘੇਰਾ ਪਾ ਕੇ ਉਹਨਾਂ ਦੇ ਇੱਕ ਲਿਫਾਫਾ ਜਿਹਾ ਰੱਖ ਕੇ ਤੇ ਜਿਹੜਾ ਉਹਨਾਂ ਦੀ ਚੂੜੀ ਉਤਾਰ ਰਹੀ ਹੈ। ਇਸ ਸੰਬੰਧ 'ਚ ਕੰਪਲੇਂਟ ਸਾਡੇ ਕੋਲ ਆ ਗਈ ਹੈ। ਇਹ 'ਚ ਅਸੀਂ ਕਾਨੂੰਨੀ ਕਾਰਵਾਈ ਅਗਲੀ ਕਰ ਰਹੇ ਹਾਂ ਤੇ ਜਲਦੀ ਇਹਨੂੰ ਟਰੈਕ ਕਰਕੇ ਜਿਹੜੀ ਲੇਡੀ ਹੈ।
ਤੇ ਸਰ, ਕਿੰਨੀਆਂ ਮਹਿਲਾਵਾਂ ਇਹਦੇ ਵਿੱਚ ਦਿਖਾਈ ਦੇ ਰਹੀਆਂ ਨੇ ਜਿਹੜੀਆਂ ਇੱਕ ਜਨਾਨੀ ਦੇ ਮਗਰ ਲੱਗ ਗਈਆਂ ਨੇ ਜੀ?
ਤੇ ਚਾਰ ਤੋਂ ਪੰਜ ਮਹਿਲਾਵਾਂ ਦਿਖਾਈ ਦੇ ਨੇ। ਕਾਫੀ ਵੈਸੇ ਭੀੜ ਹੈ, ਕਾਫੀ ਲੇਡੀਜ਼ ਨੇ ਉੱਥੇ, ਪਰ ਸ਼ੱਕੀ ਜਿਹੜੀਆਂ ਸਸਪੈਕਟਡ ਨੇ ਉਹ ਚਾਰ ਤੋਂ ਪੰਜ ਲੱਗ ਰਹੀਆਂ ਨੇ। ਇਹ ਕੋਈ ਗਰੋਹ ਆ, ਇਸ ਸੰਬੰਧ 'ਚ ਅਸੀਂ ਜਲਦੀ ਇਹਨੂੰ ਗਰੋਹ ਨੂੰ ਕਰੈਕ ਕਰਕੇ ਤੇ ਇਹਨਾਂ ਨੂੰ ਗ੍ਰਿਫਤਾਰ ਕਰਾਂਗੇ। ਬਿਲਕੁਲ, ਜਿਹੜੀ ਇਹੋ ਜਿਹਾ ਇਨਸੀਡੈਂਟ ਸਾਡੇ ਸਾਹਮਣੇ ਪਹਿਲੀ ਵਾਰੀ ਆਇਆ, ਪਰ ਜਲਦੀ ਇਸ ਇਹਨੂੰ ਟਰੇਸ ਕਰਕੇ ਜਿਹੜੀਆਂ ਹੈਗੀਆਂ ਲੇਡੀਜ਼ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਊ। ਦੇਖੋ, ਕਿਤੇ ਵੀ ਭੀੜ ਭੜੱਕਾ ਹੋਵੇ, ਚਾਹੇ ਗੁਰੂ ਘਰ ਹੋਵੇ, ਚਾਹੇ ਕੋਈ ਵੀ ਜਿੱਦਾਂ ਰੇਲਵੇ ਸਟੇਸ਼ਨ, ਬੱਸ ਸਟੈਂਡ ਹੋਵੇ, ਪਿਕ ਪਾਕਟ ਜਿਹੜੇ ਉੱਥੇ ਤੁਰੇ ਫਿਰਦੇ ਨੇ, ਸਨੈਚਿੰਗ ਜਿਹੜੇ ਪਰਸ ਕੱਢਣੇ ਜਾਂ ਮੋਬਾਈਲ ਕੱਢਣੇ, ਇਹੋ ਜਿਹੇ ਇੰਸੀਡੈਂਟ ਤਕਰੀਬਨ ਹੁੰਦੇ ਰਹਿੰਦੇ ਨੇ। ਪਰ ਫਿਰ ਵੀ ਜਿਹੜਾ ਇੰਸੀਡੈਂਟ ਇਸ ਤਰ੍ਹਾਂ ਦਾ ਗੁਰਦੁਆਰਾ ਅ, ਵਿੱਚ ਹੈ, ਗੁਰੂ ਘਰ 'ਚ ਸਾਡੇ ਨੋਟਿਸ ਪਹਿਲੀ ਵਾਰੀ ਆਇਆ ਵਾ, ਪਰ ਅਸੀਂ ਇੱਥੇ ਟੀਮਾਂ ਸਪੈਸ਼ਲ ਲਗਾ ਦਿੱਤੀਆਂ ਨੇ, ਜਲਦੀ ਇਹਨੂੰ ਟਰੇਸ ਕਰਕੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਊਗਾ।
ਤਾਂ ਸਰ, ਜੇਕਰ ਅਸੀਂ ਗੱਲ ਲੋਕ।